ਸਤਿ ਸ਼੍ਰੀ ਅਕਾਲ, ਕਾਪੀ ਟੂ ਆਲ, ਕੀ ਹਾਲ ਚਾਲ? ਇੱਕ ਵਾਰੀ ਫੇਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel ਤੇ। ਸਬਸਕ੍ਰਾਈਬ ਕਰਦਿਆ ਕਰੋ ਤੇ ਜੇ ਸਬਸਕ੍ਰਾਈਬ ਕਰੋਗੇ ਤਾਂ ਹੀ ਅਸੀਂ ਹੋਰ ਹੋਰ ਵੀਡੀਓਜ਼ ਬਣਾਵਾਂਗੇ, ਹਨਾ? ਤੇ ਫਿਲਹਾਲ ਸ਼ਾਮ ਦਾ ਟਾਈਮ ਹੈ, ਅਸੀਂ ਰੈਡੀ ਹੋਣ ਲੱਗੇ ਆ, ਫੰਕਸ਼ਨ ਤੇ ਜਾਣਾ, ਕਿਸੇ ਦਾ ਵਿਆਹ ਹੈਗਾ, ਜਾਗੋ ਪ੍ਰੋਗਰਾਮ ਹੈ ਤੇ ਸਾਰਿਆਂ ਨਾਲੋਂ ਵੱਧ ਐਕਸਾਈਟਡ ਜੈਨੂ ਹੋਇਆ ਪਿਆ। ਕੀ ਪਾ ਰਿਹਾ ਜੈਨੂ?
ਕੁੜਤਾ ਪਜਾਮਾ।
ਅੱਛਾ।
ਕੁੜਤਾ ਪਜਾਮਾ ਪਾ ਕੇ ਰੈਡੀ ਰੈਡੀ ਹੋ ਕੇ ਬਸ ਇਹ ਹੁਣ ਡਾਂਸ ਕਰ ਰਿਹਾ ਹੈ, ਕੁੜਤਾ ਪਜਾਮਾ ਪਾ ਕੇ।
ਦਿਖ ਰਿਹਾ ਡਾਂਸ, ਉਹ ਐਲ ਈ ਡੀ ਦੇ ਵਿੱਚੋਂ ਦਿਖ ਰਿਹਾ ਇਹਦਾ ਸਾਰਾ ਡਾਂਸ, ਕੀ ਕਰ ਰਿਹਾ ਇਹ।
ਤੇ ਬਾਕੀ ਤੁਹਾਨੂੰ ਲੈ ਕੇ ਚੱਲਦੇ ਆ ਆਪਣੇ ਨਾਲ ਫੰਕਸ਼ਨ ਤੇ।
ਚਲੋ ਭਾਈ।
ਲਓ ਜੀ, ਹੁਣ ਸਾਰੇ ਜਾਣੇ ਹੋ ਗਏ ਤਿਆਰ ਫਾਈਨਲੀ। ਤੇ ਇੱਕ ਤੁਹਾਨੂੰ ਮੈਂ ਚੀਜ਼ ਦਿਖਾਣਾ, ਆ ਦੇਖੋ ਮੰਮਾ, ਇੱਧਰ ਵੀ ਮਹਿੰਦੀ, ਇੱਧਰ ਵੀ ਮਹਿੰਦੀ, ਇੱਧਰ ਵੀ ਮਹਿੰਦੀ ਤੇ ਉੱਧਰ ਵੀ। ਮੈਂ ਇਕੱਲਾ ਹੀ ਚਿੱਟਾ ਚਿੱਟਾ ਹੋਇਆ ਪਿਆ ਅੱਜ।
ਅੱਛਾ।
ਮੈਂ ਅੱਜ ਡਿਫਰੈਂਟ ਆ। ਹੋ ਗਈ ਤਿਆਰ?
ਉਹ ਸੋਹਣੇ ਨੇ, ਬਟ ਉਹ ਅਹ, ਹੁਣ ਨਹੀਂ ਬਣ ਰਹੀ ਗੱਲ, ਹਨਾ? ਸਿੱਧੂ, ਤੁਹਾਡਾ ਸਟਾਲ ਕਿੱਥੇ ਬੜਾ? ਦੱਸਿਓ ਮੈਨੂੰ ਮੈਨੂੰ ਹਾਂ ਜੀ, ਮੈਨੂੰ ਲਓ, ਮੈਨੂੰ ਦੱਸ ਦਿਓ, ਮੈਂ ਕਰ ਲੈਣਾ।
Hello guys. What's up, what's up, what's up?
ਵੱਛਾ ਵੱਛਾ, ਦੁਬਾਰੇ ਕਰੋ।
ਹਮ। ਹਾਂਜੀ ਮਿੱਤਰੋ, ਅਸੀਂ ਘਰੋਂ ਨਿਕਲ ਗਏ, ਚੱਲ ਪਏ ਆ ਤੇ ਜਾਣਾ ਆਊਟ ਆਫ ਸਿਟੀ ਆ। ਤੇ ਬੋਲੋ ਬੋਲੋ।
ਸਾਢੇ ਛੇ ਹੋ ਗਏ ਤੇ ਲੇਟ ਆ ਅਸੀਂ। ਕਿੰਨੇ ਵਜੇ ਤੱਕ ਪਹੁੰਚਾਂਗੇ ਆਪਾਂ ਨੂੰ? ਸੱਤ ਤਾਂ ਵੱਜ ਹੀ ਜਾਣਗੇ।
ਹਾਂ, ਤਕਰੀਬਨ ਸੱਤ ਵੱਜ ਜਾਣਗੇ।
ਅੱਧਾ ਕੁ ਘੰਟਾ ਲੱਗ ਜੂਗਾ ਬਸ ਸਾਨੂੰ।
ਹੂੰ ਇਹ ਇਹੋ ਜਿਹੇ ਨੇ ਨਾ, ਦੇਖ ਲਓ, ਇਹਨਾਂ ਨੂੰ ਐ ਹੁੰਦਾ ਵੀ ਬੋਲੇ ਵੀ ਆਪ ਇਹ ਵੀਡੀਓ 'ਚ, ਗੱਡੀ ਵੀ ਆਪ ਚਲਾਵੇ।
ਤੇ
ਜਿਆਦਾ ਗੱਡੀ ਚਲਾ ਲਿਆ ਕਰੋ, ਮੈਂ ਬਹਿ ਜਾ ਕਰੂੰ ਬੋਲਣ।
ਨਹੀਂ, ਮੈਨੂੰ ਇਹ ਹੁੰਦਾ ਵੀ ਚੱਲ ਤੁਸੀਂ ਬੋਲੋ ਤੇ ਫਿਰ ਮੈਂ ਬਾਅਦ ਵਿੱਚ ਉਹ ਕਰੀ ਚੱਲੂੰਗੀ।
ਚਲੋ, ਮਤਲਬ ਕੁੱਲ ਮਿਲਾ ਕੇ ਗੱਲ ਇਹ ਆ ਵੀ ਅਸੀਂ ਨਿਕਲ ਗਏ ਆ ਘਰੋਂ, ਚੱਲ ਪਏ ਜੀ ਤੇ ਤੁਹਾਨੂੰ ਨਾਲ ਲੈ ਕੇ ਚੱਲਾਂਗੇ ਜਿੱਥੇ ਵੀ ਜਾਵਾਂਗੇ।
ਕਲੀਅਰ। ਹਾਂਜੀ।
ਟਿਕਟਾਂ ਦੋ ਲਈਆਂ ਹੋਈਆਂ, ਤੁਹਾਡੀਆਂ ਵੀ ਸਾਡੀਆਂ ਵੀ।
ਤੇ ਤੁਹਾਨੂੰ ਦਿਖਾਣੇ ਆ ਜਾਗੋ ਦਾ ਫੰਕਸ਼ਨ। ਓਏ ਮੂਹਰੇ ਆ ਗਿਆ ਸੀ। ਤੇ ਬੱਚੇ ਵੀ ਤਿਆਰ ਨੇ, ਮੰਮੀ ਵੀ ਰੈਡੀ ਨੇ, ਮੰਮੀ ਲੁਕੇ ਬੈਠੇ ਨੇ। ਅਸੀਂ ਜ਼ੈਨੂ ਵੀ ਰੈਡੀ ਹੈ, ਏਕਨ ਵੀ ਰੈਡੀ ਹੈ। ਨਿਗਾਹ ਵਾਲੀ ਐਨਕ ਇੱਕ ਨੇ ਵੀ ਲਾ ਰੱਖੀ ਹੈ, ਇਹਨਾਂ ਨੇ ਵੀ ਲਾ ਰੱਖੀ ਹੈ, ਮੈਂ ਲਾਈ ਨਹੀਂ। ਮੇਰੇ ਮੇਕਅਪ ਹੋਣ ਕਰਕੇ ਨਾ ਥੋੜਾ ਜਿਹਾ ਵਧੀਆ ਨਹੀਂ ਲੱਗੀ ਹਨਾ, ਤਾਂ ਕਰਕੇ ਮੈंने ਲਾਈ ਨਹੀਂ।
ਹੂੰ
ਮੈਨੂੰ ਐਨਕ ਲਾ ਕੇ ਦੀਂਦਾ ਹੀ ਨਹੀਂ ਹੈਗਾ ਅਸਲ 'ਚ।
ਹੌਲੀ ਹੌਲੀ ਆਦਤ ਪਊਗੀ।
ਹਾਂ, ਮੈਨੂੰ ਆਦਤ ਨਹੀਂ ਹੈਗੀ,
ਲੋਕਾਂ ਨੂੰ ਐਨਕ ਲਾ ਕੇ ਦਿਸਣ ਲੱਗ ਪੈਂਦਾ, ਇਹਨੂੰ ਐਨਕ ਲਾ ਕੇ ਦਿਸਣੋਂ ਹਟ ਜਾਂਦਾ।
ਮੈਨੂੰ ਦੀਂਦਾ ਨਹੀਂ ਹੈਗਾ।
ਰੋਹਿਤ ਇਹ ਮਾਂ, ਮੁਝੇ ਕੁਝ ਦਿਖਾਈ ਨਹੀਂ ਦੇ ਰਹਾ ਮਾਂ।
ਰੋਹਿਤ, ਅੱਛਾ।
ਕੀ ਕਹਿੰਦਾ ਹੁੰਦਾ, ਮਾਂ ਮੁਝੇ ਕੁਝ ਦਿਖਾਈ ਨਹੀਂ ਦੇ ਰਹਾ ਮਾਂ, ਹਨਾ? ਤੇ ਚਲੋ ਜੀ, ਫਿਰ ਜਾ ਕੇ ਮਿਲਦੇ ਆ ਤੁਹਾਨੂੰ ਫੰਕਸ਼ਨ ਤੇ। ਹੌਲੀ ਵਾਲਾ
ਦਹੀਂ ਭੱਲੇ। ਹੌਲੀ, ਕੰਟਰੋਲ ਹੀ ਨਹੀਂ ਹੈਗਾ।
ਜ਼ੈਨੂੰ ਕੀ ਖਾ ਰਿਹਾ? ਜ਼ੈਨੂੰ ਡੋਲ ਲੂੰਗੇ ਕੱਪੜਿਆਂ ਤੇ।
ਟੋਫੀ ਵੀ ਹੈਗਾ।
ਲਓ ਜੀ ਸਰ, ਲਓ ਜੀ।
ਇਹ ਤਿੰਨੋਂ ਜਾਣੇ ਖਾ ਰਹੇ ਨੇ, ਮੈਨੂੰ ਨਹੀਂ ਕੁਛ ਲਿਆ ਕੇ ਦੇ ਰਹੇ।
ਆਪਦਾ ਦੱਸੋ ਨਾ ਵੀ ਇਹ ਮੈਂ ਖਾ ਹਟੀ।
ਨਹੀਂ, ਮੈਂ ਕੀ ਕਰਦਾ? ਮੈਂ ਕੁਛ ਵੀ ਨਹੀਂ ਕਰਦਾ, ਭੁੱਖੀ ਆ ਮੈਂ।
ਸਾਰਾ ਕੁਝ ਇੱਕ ਇੱਕ ਵਾਰੀ ਤਾਂ ਟਰਾਈ ਕਰ ਹੀ ਲਿਆ ਸਾਰਾ ਕੁਝ।
ਆ ਨਹੀਂ ਪੱਲੇ।
ਹਜੇ ਕਹਿੰਦੇ ਮੈਂ ਤਾਂ ਕੁਝ ਖਾਦਾ ਹੀ ਨਹੀਂ।
ਮੈਂ ਨਹੀਂ ਪੱਲੇ ਕੋਲਤਾ ਨਾ।
ਦਹੀਂ ਭੱਲੇ, ਟਿੱਕੀ, ਚਾਟ ਪਾਪੜੀ।
ਆ ਵੀ ਹੁਣ ਤੁਸੀਂ ਲਿਆ ਕੇ ਦਿੱਤਾ ਮੈਨੂੰ।
ਅੱਛਾ
ਹਾਂ,
ਡੀਸੀ ਜੀ, ਤੁਹਾਨੂੰ ਸਾਰਾ ਕੁਝ ਅਸੀਂ ਤਾਂ ਲੈ ਕੇ ਦੇ ਰਹੇ ਹਾਂ।
ਫਿਰ ਕੀ ਹੋ ਗਿਆ? ਮੰਮਾ ਦੀ ਸੇਵਾ ਕਰਨੀ ਚਾਹੀਦੀ ਹੈ।
ਓਹੋ,
ਖਾਣਾ ਯਾਰ,
ਸੇਵਾ।
ਠੀਕ ਹੈ ਨਾ? ਉਹ ਦੇਖੋ, ਡੈਜ ਇੱਕ ਹੋਰ ਲੈ ਆਏ।
ਬੱਲੇ, ਮੈਂ ਮੰਮਾ ਨੇ
ਤੁਸੀਂ ਮੰਗਾਈ ਸੀ?
ਫਿਰ ਇਹੀ
ਮੇਰੇ ਤੋਂ ਵੀ ਮੰਗਵਾ ਲਈ।
ਫਿਰ ਤੁਸੀਂ ਹੋਰ ਆ ਖਾਣੀ ਸੀ ਤੁਸੀਂ?
ਨਹੀਂ, ਚਲੋ ਤਿੰਨ ਚਾਰ ਖਾ ਲਿਓ।
ਲਿਆ ਲਿਆ, ਦੇਈ ਚੱਲੋ, ਮੈਂ ਤਾਂ ਖਾਈ ਚੱਲੂ।
ਇਹ ਤੀਜੀ ਆ, ਇਹ ਚੌਥੀ ਆ।
ਹਾਂ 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 ਹਾਂ।
Yes yes yes.
ਰੱਜ ਗਏ ਕੀ? ਗਿਣਤੀ ਅਹ, ਫਿਰ ਗਣਾਓ।
ਨਾ ਨਾ ਨਾ, ਇੱਕ ਟਿੱਕੀ ਖਾਧੀ ਹੈ, ਇੱਕ ਭੱਲੇ ਖਾਧੇ ਨੇ।
ਭੱਲੇ,
ਨਹੀਂ,
ਟਿੱਕੀ, ਟਿੱਕੀਆਂ।
ਆਹੋ, ਤੁਸੀਂ ਲੈ ਕੇ ਦਿੱਤੀਆਂ ਸੀ ਇੰਨੀਆਂ ਮੈਨੂੰ ਹੈ?
ਹੂੰ
ਇੱਕ ਵਾਰੀ ਲਿਆ ਕੇ ਦਿੱਤਾ ਬਸ ਤੁਸੀਂ।
ਮੈਂ ਹੀ ਲਿਆ ਕੇ ਦੇ ਰਿਹਾ ਵਾਰ-ਵਾਰ ਤੁਹਾਨੂੰ, ਮੈਨੂੰ ਪਤਾ ਮੈਂ ਗਿਣ ਰਿਹਾ।
ਖਾ ਰਹੇ ਨੇ, ਉਹ ਦੇਖੋ ਭੂਆ ਜੀ ਉਰੀ, ਮੰਮੀ ਉਰੀ, ਉਹ ਖਾ ਰਹੇ ਨੇ ਦੋ ਦੋ ਤਿੰਨ ਤਿੰਨ ਪਲੇਟਾਂ।
ਝੱਟ ਤਾਂ ਇਹਨਾਂ ਨੇ ਲਾਈ ਹੋਈ ਆ।
ਦੋ ਖਾਈਆਂ।
ਆਹ ਦੇਖੋ।
ਖਾ ਤੁਸੀਂ ਨੇ।
ਹੂੰ
ਦੂਜੇ ਲਈ ਬੈਠੇ ਕਰ।
ਇਹ ਸਾਡੇ ਭੂਆ ਜੀ ਨੇ, ਇਹ ਇੱਕ ਸਾਡੇ ਭੂਆ ਜੀ ਇਹ ਨੇ, ਇਹਨਾਂ ਨੂੰ ਤੁਸੀਂ ਜਾਣਦੇ ਹੋ ਆਲਰੇਡੀ। ਇਹ ਮੰਮੀ, ਇਹ ਚਾਚੀ ਜੀ, ਤੇ ਇਹ ਲਾਈਨ 'ਚ ਬੈਠ ਕੇ ਨਾ ਇਹ ਸਾਰੇ ਵਿਆਹ ਨੂੰ ਕੰਪੀਟੀਸ਼ਨ ਦੇ ਰਹੇ ਨੇ ਕਿ ਹਾਂ
ਗੋਲ ਗੱਪੇ ਖਾ ਰਹੇ ਆ, ਗੋਲ ਗੱਪੇ ਖਾ ਰਹੇ ਆ।
ਹੈ
ਗੋਲ ਗੱਪੇ ਚਾਹੀਦੇ ਭੂਆ ਨੂੰ। ਹੈਗਾ
ਗੋਲ ਗੱਪੇ ਲੈ ਆਉਨੇ ਆ।
ਨਾ ਕੋਈ ਨਾ ਹੈਗੇ ਨੇ ਨਮਕੀਨ ਖਵਾਈ।
ਪੰਜ ਪੰਜ ਹੋ ਗਈਆਂ ਜੀ।
ਇਸਕੀ ਬਣਾ ਪੂਰੀ ਮੂਵੀ।
ਭੂਆ ਜੀ, ਪੰਜ ਪੰਜ ਹੋ ਗਈਆਂ।
ਨਾ, ਇੱਕੋ ਖਾਈ ਇੱਕ ਟਿੱਕੀਆਂ ਦੋ। ਇਹਨੇ ਇਸਨੇ ਬਹੁਤ ਖਾਈਆਂ।
अरे बाप रे, ये तो धोती खोल रहा है।
ਇਹ ਰਾਣੀ ਨੇ ਖਾਣੀ ਪਹਿਲਾਂ ਲਾਭੋ ਨੇ ਵੀ ਖਾ ਲਈ ਚਾਰ ਵਜੇ ਤੋਂ।
ਚਲੋ।
ਕੱਲ ਨੂੰ ਫੰਕਸ਼ਨ ਹੋ ਗਿਆ ਖਤਮ, ਹੁਣ ਚੱਲੇ ਆਪਾਂ ਘਰ ਨੂੰ, ਠੀਕ ਹੈ?
ਹਾਂਜੀ, ਘਰ ਨੂੰ ਚਲੇ।
ਔਰ
ਸ਼ਾਹਜ਼ੈਨ ਥੱਕ ਗਿਆ ਪੁੱਤ, ਨੱਚ ਲੈ ਜੀ। ਹਾਂ ਬਈ,
ਐਸਾ ਨੱਚ ਨੱਚ ਕੇ ਥੱਕ ਗਏ।
ਚਲੋ,
ਅਸੀਂ ਬਹੁਤ ਨੱਚੇ, ਬਹੁਤ ਜ਼ਿਆਦਾ।
ਗਿੱਧਾ ਪਾਉਣ ਜੱਟੀਆਂ ਬਨੇਰੇ ਹਿਲਦੇ।
अच्छा।
ਉਮੀਦ ਹੈ ਨਹੀਂ ਸੀ ਜਿੰਨਾ ਨੱਚ ਲਏ।
ਥੱਕ ਜਾਂਦੇ ਆ ਛੇਤੀ, ਉਹ ਹੁਣ ਇੰਨਾ ਨੱਚਿਆ ਨਹੀਂ ਜਾਂਦਾ। ਕੱਲ ਗੱਲ ਕਰੂ, ਹੁਣ ਓਕੇ ਹੋਏ ਪਏ ਆ।
अच्छा।
ਕੱਲ ਗੱਲ ਕਰੂ, ਹੁਣ ਓਕੇ ਹੋਏ ਪਏ ਹੈ।
ਹਾਂ, ਅਸੀਂ ਹੁਣ ਓਕੇ ਹੋਏ ਪਏ ਆ, ਠੀਕ ਹੈ, ਚਲੋ।
ਗੱਲ ਜਿਹੜੀ ਕਰਨੀ ਆ ਹੁਣੇ ਕਰ ਲੋ, ਹੁਣੇ ਕਰ ਲੋ, ਕਿਹੜੀ ਗੱਲ ਕਰਨੀ ਆ?
ਨਾ, ਹੁਣ ਕੋਈ ਗੱਲ ਨਹੀਂ ਹੈਗੀ, ਕੱਲ ਨੂੰ ਓਕੇ ਹੋਏ ਪਏ ਆ।
ਦੱਸਿਆ ਤਾਂ ਹੈ, ਹੁਣ ਓਕੇ ਹੋਏ ਪਏ ਆ।
ਹੁਣ ਤੁਹਾਨੂੰ ਦੱਸ ਤਾਂ ਦਿੱਤਾ, ਹੁਣ ਹੁਣ
अरे कहना क्या चाहते हो?
ਕਿ ਗਾਂ ਤੂੰ ਸ਼ਰਾਬ ਪੀ ਕੇ ਉਹ ਸ਼ਰਾਬ ਪੀ ਕੇ ਓਕੇ ਹੋ ਗਏ, ਖਾ ਖਾ ਕੇ ਜੋ ਖਾ ਖਾ ਕੇ ਦਹੀਂ ਭੱਲੇ ਓਕੇ ਹੋ ਗਏ।
ਗੱਡੀ ਆ ਰਹੀ ਹੈ, ਉਹਨੂੰ ਸਾਈਡ। ਸ਼ਰਾਬੀਆਂ, ਹਾਂ, ਸ਼ਰਾਬੀਆਂ ਨੂੰ ਦੇਖ ਕੇ ਅਸੀਂ ਓਕੇ ਹੋ ਗਏ। ਹੁਣ ਅਸੀਂ ਭੱਜ ਲਏ ਵੀ ਹੁਣ ਗਾਹ ਪਊਗਾ।
ਹਾਂ, ਤੇ ਉਹਨੂੰ ਤੁਹਾਨੂੰ ਪਤਾ ਹੀ ਹੈ, ਜਦੋਂ ਫਿਰ ਹੁਣ ਲਾਸਟ ਦੇ ਵਿੱਚ ਨਾ ਜਦੋਂ ਫਿਰ ਸ਼ਰਾਬੀ ਨੱਚਣ ਲੱਗ ਪੈਂਦੇ ਆ, ਉਦੋਂ ਇਹ ਹੁੰਦਾ ਵੀ ਭੱਜ ਲੋ, ਵੀ ਹੁਣ ਇਹ ਤੋਂ ਬਾਅਦ ਤਾਂ ਫਿਰ ਉਹ ਕੁਰਸੀਆਂ ਚੱਲਣ ਦਾ ਖਤਰਾ ਰਹਿੰਦਾ।
ਹਾਂ, ਵੀ ਹੁਣ ਗਾਹ ਪਊਗਾ। ਉਹ ਦੇਖੋ, ਜੋੜੀ ਕਿੱਧਰ ਚੱਲੀ।
ਉਹ ਜਿਹੜੀ ਕਿੱਧਰ ਚੱਲੀ ਉਹ।
ਅੰਦਰ ਤਾਂ ਗੱਲਾਂ ਹੁੰਦੀਆਂ ਨਹੀਂ, ਹੁਣ ਬਾਹਰ ਆ ਕੇ ਸ਼ਾਂਤ ਮਾਹੌਲ ਦੇ ਵਿੱਚ ਗੱਲਾਂ ਕਰ ਰਹੇ ਨੇ। ਵੀ ਕੱਲ ਦਾ ਕੀ ਪ੍ਰੋਗਰਾਮ ਆ।
ਹਾਂ, ਅੰਦਰ ਬੈਠੇ ਉਹਨਾਂ ਦਾ ਡੀਜੇ ਦੀ ਆਵਾਜ਼ 'ਚ ਢਿੱਡ ਦੁਖਣ ਲੱਗ ਪਿਆ ਹੋਣਾ ਵੀ ਗੱਲ ਨਹੀਂ ਹੋ ਰਹੀ ਕੋਈ।
ਇੰਨਾ ਛੋਟਾ ਕੋਲੇ ਓਏ ਬਾਂਹ ਚ ਬਾਂਹ ਪਾ ਕੇ ਫਿਰਦੀ। ਆ ਜਾ, ਇਹ ਵੀ ਜੋੜੀਦਾਰ ਹੈ। ਹਾਂ, ਇਹ ਹੈਗੇ ਚਾਚੀ ਤੇ ਭਤੀਜੇ।
ਚਾਚੀ ਦੇ ਭਤੀਜੇ,
ਹਾਂ, ਇਹ ਛੋਟੀ ਜੀ ਚਾਚੀ ਹੈ।
ਉਹ ਵੀ ਬੱਚਾ ਹੀ ਆ।
ਦੀਂਦੇ ਹੀ ਨਹੀਂ।
ਐ ਤਾਂ ਬੰਦੇ ਦਾ ਰਾਤ ਬਰਾਤੇ ਤਰਾਹ ਕੱਢ ਦੇਣ ਨਾ ਇਹ
ਹਾਂ, ਦਿਖਦੇ ਹੀ ਨਹੀਂ ਹੈਗੇ।
ਆ ਭੂਤ ਜੇ ਲਾਉਂਦੇ ਆ ਜਿਹੜੇ ਅੱਜ ਕੱਲ।